ਸ੍ਰੀ ਅਕਾਲ ਜੀ। ਉਮੀਦ ਕਰ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ ਸੱਚੇ ਪਾਤਸ਼ਾਹ। ਅੱਜ ਆਪਾਂ ਜਿਹੜੇ ਤੁਹਾਨੂੰ ਸੁਣਾਉਣ ਲੱਗੇ ਆ, ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨ ਲੱਗੇ ਆ, ਇਹ ਹੈਗੀ ਆ ਦੁੱਖ ਹੰਢਾਉਣ ਦੀ ਜੁਗਤੀ। ਕੱਲ੍ਹ ਆਪਾਂ ਪਾਈ ਸੀ ਦੁੱਖ ਕੱਟਣ, ਪਰਸੋਂ ਪਾਈ ਸੀ ਉਮਰ ਵਧਾਉਣ ਦੀ ਜੁਗਤੀ ਇੱਕ ਦਿਨ, ਫਿਰ ਉਸ ਤੋਂ ਬਾਅਦ ਪਾਈ ਸੀ ਸੱਪ ਕਿਵੇਂ ਜਿਵੇਂ ਕੰਜ ਲਾਹੁੰਦਾ ਸੀ ਇੱਕਣ ਦੁੱਖਾਂ ਨੂੰ ਲਾਹ ਕੇ ਰੱਖ ਸਕਦੇ ਹਾਂ। ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਲੱਗੇ ਹਾਂ, ਦੁੱਖਾਂ ਨੂੰ ਸਹਿਣ ਦੀ ਸ਼ਕਤੀ। ਦੇਖੋ, ਅਸੀਂ ਦੁਨਿਆਵੀ ਜੀਵ ਹਾਂ ਸਾਰੇ, ਅਸੀਂ ਮਾੜੇ ਜਿਹੇ ਦੁੱਖ ਦੇ ਨਾਲ ਬਹੁਤ ਜ਼ਿਆਦਾ ਘਬਰਾ ਜਾਂਦੇ ਹਾਂ ਕਿ ਜਦੋਂ ਅਸੀਂ ਬੱਚੇ ਦੇ ਇੱਕ ਖੂਨ ਨਿਕਲਿਆ ਦੇਖਦੇ ਹਾਂ ਨਾ, ਸਾਡਾ ਜਿਹੜਾ ਆਪਾ ਅਸੀਂ ਉਹ ਆਪਦੇ ਆਪ ਨੂੰ ਗਵਾ ਬੈਠਦੇ ਹਾਂ। ਸਾਡਾ ਆਪਾ ਸਮਝ ਲਓ ਵੀ ਅਪਸੈਟ ਹੋਣ ਤੱਕ ਚਲੇ ਜਾਂਦੇ ਹਾਂ। ਅਸੀਂ ਇਹ ਕਹਿੰਦੇ ਹਾਂ ਵੀ ਬੱਚੇ ਦੇ ਖੂਨ ਨਿਕਲਦਾ ਸੀ ਵੀ ਚੱਲੇ, ਅਸੀਂ ਬਚਣਾ ਨਹੀਂ ਹੁਣ, ਅਸੀਂ ਬਚਦੇ ਨਹੀਂ, ਸਾਡੇ ਬੱਚੇ ਦੇ ਖੂਨ ਨਿਕਲ ਰਿਹਾ। ਮੰਨਣ ਵਾਲੀ ਗੱਲ ਹੈ ਇਹ। ਦੂਜੀ ਗੱਲ, ਮਾਲਕ ਕਿਸੇ ਤੇ ਮਾੜਾ ਟਾਈਮ ਨਾ ਲੈ ਕੇ ਆਵੇ ਸੱਚੇ ਪਾਤਸ਼ਾਹ ਵਾਹਿਗੁਰੂ, ਮੈਂ ਤਾਂ ਇਹੀ ਅਰਦਾਸ ਕਰਦੀ ਹਾਂ। ਦੇਖੋ, ਜਿਨ੍ਹਾਂ ਮਾਵਾਂ ਦੇ ਪੁੱਤ ਜਵਾਨ ਉਹਨਾਂ ਦੇ ਮੂਹਰੇ ਤੁਰ ਜਾਂਦੇ ਨੇ, ਉਹ ਦੁੱਖ ਸਭ ਤੋਂ ਵੱਡਾ ਦੁੱਖ ਆ। ਇਹ ਦੁੱਖ ਸਹਿਣਾ ਇੰਨਾ ਕੁ ਔਖਾ, ਜਿਵੇਂ ਸਮਝ ਲਓ ਵੀ ਹਰ ਵਕਤ ਬੰਦੇ ਦੇ ਦਿਲ ਦੇ ਉੱਤੇ ਆਰਾ ਚੱਲਦਾ। ਆਰਾ ਚੱਲਣੋਂ ਬੰਦ ਨਹੀਂ ਹੋਣਾ ਭੈਣ ਮੇਰੀ, ਉਹ ਕਦੇ ਵੀ ਸਵਾਸ ਤੱਕ, ਲਾਸਟ ਸਵਾਸ ਤੱਕ ਇਹ ਆਰਾ ਚੱਲੂਗਾ, ਇਹਨੇ ਨਹੀਂ ਰੁਕਣਾ ਹੈਗਾ। ਆਪਣੇ ਸਵਾਸ ਰੁਕ ਜਾਣਗੇ, ਪਰ ਜਿਹੜੀਆਂ ਮਾਵਾਂ ਦੇ ਪੁੱਤ ਚਲੇ ਗਏ ਉਹਨਾਂ ਦੇ ਦਿਲ ਤੋਂ ਚੱਲਣਾ ਕਦੇ ਆਰਾ ਨਹੀਂ ਰੁਕ ਸਕਦਾ। ਹਾਂ, ਇੱਕ ਗੱਲ ਜ਼ਰੂਰ ਆ, ਨਾਮ ਜਪਦੇ ਹੋ ਜਾਂ ਤੁਸੀਂ ਜਪਦੇ ਸੀ ਜਾਂ ਹੁਣ ਜਪ ਰਹੇ ਹੋ ਜਾਂ ਹੁਣ ਤੋਂ ਵੀ ਜਪਣ ਲੱਗ ਜਾਓਗੇ, ਇਹ ਜਿਹੜਾ ਸੰਤਾਪ ਆ, ਪਿਛਲੇ ਕਰਮਾਂ ਦੀ ਕੀਤੀ ਸਜ਼ਾ ਮਿਲੀ ਆ ਆਪਾਂ ਨੂੰ, ਮਾਵਾਂ ਨੂੰ ਮਿਲੀ ਹੈ ਜੋ, ਇਸ ਸਜ਼ਾ ਨੂੰ ਕੱਟਣ ਦਾ ਸੌਖਾ ਤਰੀਕਾ ਇੱਕੋ ਹੀ ਇੱਕ ਆ, ਪਰਮਾਤਮਾ ਦਾ ਨਾਮ ਜਪੋ, ਬੰਦਗੀ ਕਰੋ। ਜਿਹੜਾ ਸਵਾਸ ਆ, ਇਹ ਕੁਛ ਸ਼ਾਂਤੀ ਮਿਲਣੀ ਸ਼ੁਰੂ ਹੋ ਜਾਂਦੀ ਇਹਦੇ ਨਾਲ, ਇੱਕ ਗਿਆਨ ਪ੍ਰਾਪਤ ਹੁੰਦਾ। ਤੁਹਾਨੂੰ ਮੈਂ ਸਭ ਤੋਂ ਮੈਂ ਇੰਨਾ ਗਿਆਨ ਵੰਡਣ ਯੋਗੀ ਨਹੀਂ ਮੈਂ ਹੈਗੀ ਵੀ ਜੇ ਕਹਾਂ ਮੈਂ ਤੁਹਾਨੂੰ ਮੈਂ ਗਿਆਨ ਵੰਡ ਰਹੀ ਹਾਂ, ਪਰ ਮੈਂ ਤੁਹਾਨੂੰ ਇੱਕ ਅਨੁਭਵ ਦੱਸ ਰਹੀ ਹਾਂ, ਵੀ ਇੱਕ ਛੋਟਾ ਜਿਹਾ ਅਨੁਭਵ ਸੁਣਾ ਰਹੀ ਹਾਂ ਵੀ ਉਹਦੇ ਵਿੱਚ ਕੀ ਆ ਨਾ, ਸਾਨੂੰ ਇੱਕ ਅਹਿਸਾਸ ਹੋ ਜਾਂਦਾ। ਉਹ ਅਹਿਸਾਸ ਕੀ ਹੁੰਦਾ ਮੈਂ ਤੁਹਾਨੂੰ ਬਿਆਨ ਕਰਕੇ ਨਹੀਂ ਦੱਸ ਸਕਦੀ ਵੀ ਕਿਵੇਂ ਸਾਨੂੰ ਉਹ ਜਿਹੜਾ ਕੁਛ ਮਿਲਦਾ ਨਾਮ ਜਪਣ ਦੇ ਨਾਲ। ਇੱਕ ਸਾਨੂੰ ਇੱਕ ਇਹੋ ਜਿਹੀ ਚੀਜ਼ ਅਨੁਭਵ ਹੁੰਦੀ ਆ, ਸਾਨੂੰ ਇਹ ਪਤਾ ਲੱਗ ਜਾਂਦਾ ਜੋ ਜੀਵ ਆਇਆ ਉਹਨੇ ਜਾਣਾ, ਅਸੀਂ ਮੂੰਹ ਨਾਲ ਕਹਿ ਦਿੰਦੇ ਹਾਂ ਅਸੀਂ ਸਾਰੇ ਪਰ ਮੰਨਣਾ ਬੜਾ ਔਖਾ ਹੈ, ਕਹਿਣਾ ਬੜਾ ਸੌਖਾ ਵੀ ਜੋ ਜੀ ਆਇਆ ਜਾਣਾ, ਤੇ ਹਰ ਕੋਈ ਕਹਿ ਕੇ ਆਪਣੇ ਕੋਲੋਂ ਉੱਠ ਕੇ ਚਲੇ ਜਾਂਦਾ, ਕੋਈ ਨਾ ਭਾਈ ਸਾਰਿਆਂ ਨਾਲ ਹੀ ਹੁੰਦੀ ਆ, ਤੁਹਾਡੇ ਨਾਲ ਕਿਹੜਾ ਇਹ ਨਵੀਂ ਹੋਈ ਆ। ਪਰ ਜਿਹੜੀ ਮਾਂ ਦੇ ਨਾਲ ਹੁੰਦੀ ਆ ਉਹਦੇ ਨਾਲ ਉਹ ਨਵੀਂ ਹੋਈ ਹੁੰਦੀ ਆ, ਹੈ ਕਿ ਨਹੀਂ? ਇਹ ਗੱਲ ਮੰਨਣ ਵਾਲੀ ਆ। ਹੁਣ ਜਿਹੜਾ ਸੰਤਾਪ ਆ ਇਹ ਕਿਵੇਂ ਕੱਟਿਆ ਜਾ ਸਕਦਾ ਤੇ ਕਿਵੇਂ ਇਹਨੂੰ ਸਹਿਣ ਦੀ ਸ਼ਕਤੀ ਮਿਲਦੀ ਆ, ਮੈਂ ਤੁਹਾਨੂੰ ਅੱਜ ਭੈਣੋ ਸਾਰੀ ਉਹ ਧਿਆਨ ਨਾਲ ਵੀਡੀਓ ਸੁਣਿਓ, ਉਹੀ ਦੱਸਣ ਲੱਗੀ ਆ। ਪਹਿਲਾਂ ਮੈਂ ਉੱਥੋਂ ਹੀ ਸਟਾਰਟਿੰਗ ਕੀਤੀ ਹੈ ਵੀਡੀਓ ਤੇ ਐਂਡ ਤੱਕ ਵੀ ਉੱਥੇ ਹੀ ਲੈ ਕੇ ਜਾਵਾਂਗੀ। ਦੇਖੋ, ਦੁੱਖ ਪੁੱਤ ਦਾ ਬਹੁਤ ਵੱਡਾ ਹੁੰਦਾ, ਪੁੱਤ ਦੇ ਦੁੱਖ ਨਾਲੋਂ ਕੋਈ ਦੁੱਖ ਵੱਡਾ ਨਹੀਂ ਹੈਗਾ, ਮੈਂ ਦਾਅਵੇ ਨਾਲ ਕਹਿੰਦੀ ਹਾਂ, ਗਰੰਟੀ। ਮਾਂ ਬਾਪ ਉਹ ਵੀ ਆਲਾ ਕਹਿੰਦਾ ਜਾਣੀ ਸੀ, ਭੈਣ ਭਰਾ ਦਾ ਦੁੱਖ ਛੋਟਾ ਹੋ ਜਾਂਦਾ ਆਪਣੇ ਘਰ ਦੇ ਵਿੱਚ ਆ ਕੇ, ਹੈ ਕਿ ਨਹੀਂ? ਤੇ ਜਿਹੜੀ ਆਪਣੀ ਔਲਾਦ ਦਾ ਦੁੱਖ ਆ ਉਹ ਕਦੇ ਵੀ ਕਿਤੇ ਵੀ ਜਾ ਕੇ ਛੋਟਾ ਨਹੀਂ ਹੁੰਦਾ। ਪੇਕੀ ਵਗ ਜਿਓ, ਕਿਸੇ ਧਾਰਮਿਕ ਸਥਾਨ 'ਤੇ ਵਗ ਜਿਓ, ਕਿਸੇ ਰਿਸ਼ਤੇਦਾਰੀ ਵਿੱਚ ਵਗ ਜਿਓ, ਕਿਸੇ ਵਿਆਹ ਵਿੱਚ ਵਗ ਜਿਓ, ਕਦੇ ਛੋਟਾ ਨਹੀਂ ਹੁੰਦਾ। ਉਹ ਅੰਦਰੋਂ ਇੱਕ ਤੁਹਾਨੂੰ ਸ਼ਕਤੀ ਜ਼ਰੂਰ ਮਿਲ ਸਕਦੀ ਆ। ਉਹ ਸ਼ਕਤੀ ਕੀ ਆ? ਸਹਿਣ ਸ਼ਕਤੀ ਆ। ਉਹ ਉਹ ਤੁਸ ਤੁਹਾਨੂੰ ਪਹਾੜ ਬਣਾ ਦੂਗੀ। ਉਹ ਕੀ ਕਿਹੜੀ ਸ਼ਕਤੀ ਆ? ਉੱਥੇ ਹੀ ਆ ਕੇ ਫਿਰ ਮੇਰੀ ਗੱਲ ਮੁੱਕਣੀ ਆ। ਉਹ ਆ ਪਰਮਾਤਮਾ ਦਾ ਨਾਮ। ਜੇ ਤਾਂ ਤੁਸੀਂ ਪਹਿਲਾਂ ਤੇ ਨਾਮ ਲੈਂਦੇ ਹੋ, ਫਿਰ ਤੱਕ ਤੁਹਾਨੂੰ ਨਸ਼ਾ ਲੱਗ ਚੁੱਕਿਆ, ਤੁਹਾਤੇ ਛੁੱਟਣਾ ਹੈ ਨਹੀਂ। ਤੁਹਾਨੂੰ ਅੰਦਰੋਂ ਇੱਕ ਸਮਝ ਲਓ ਵੀ ਚਟਾਨ ਵਾਂਗੂ ਮਜ਼ਬੂਤ ਹੋ ਕਰ ਦੇਣਾ ਕਿਸੇ ਚੀਜ਼ ਨੇ। ਮੈਂ ਖੁਦ ਨਹੀਂ, ਮੈਨੂੰ ਨਹੀਂ ਪਤਾ ਇਸ ਚੀਜ਼ ਕਿਹੜੀ ਚੀਜ਼ ਹੈ ਕਿਹੜੀ ਨਹੀਂ। ਤੁਹਾਨੂੰ ਅੰਦਰੋਂ ਉਹਨੇ ਮਜ਼ਬੂਤ ਕਰ ਦੇਣਾ। ਆਰਾ ਚੱਲਣੋਂ ਬੰਦ ਨਹੀਂ ਹੋਣਾ, ਪਰ ਆਰਾ ਚੌਵੀ ਘੰਟੇ ਚੱਲੂਗਾ। ਇਹ ਮੈਂ ਗਰੰਟੀ ਨਾਲ ਕਹਿਣੀ ਆ ਵੀ ਮੈਂ ਨਹੀਂ ਕਹਿੰਦੀ ਮਾਂ ਜਿਉਂਦੀ ਤੇ ਮਾਂ ਦੇ ਦਿਲ ਤੋਂ ਆਰਾ ਬੰਦ ਹੋ ਜਾਊਗਾ, ਪਰ ਉਹ ਆਰਾ ਜਿਹੜਾ ਆਰਾ ਚੱਲਦਾ ਰਹੂਗਾ, ਤੁਹਾਨੂੰ ਅੰਦਰੋਂ ਮਜ਼ਬੂਤ, ਤੁਹਾਡੇ ਅੰਦਰ ਇਹੋ ਜਿਹਾ ਇੱਕ ਥੰਮਲਾ ਚਟਾਨ ਹੋ ਜਾਣੀ ਹੈ ਖੜੀ, ਜਿਹੜੀ ਚਟਾਨ ਤੁਹਾਨੂੰ ਦੁੱਖ ਨਾਲ ਸਹਿਣ ਦੀ ਸ਼ਕਤੀ ਦਊਗੀ। ਉਹ ਕਿਹੜੀ ਚੀਜ਼ ਆ? ਨਾਮ। ਨਾਮ ਜਪੋ ਭੈਣ ਮੇਰੀ, ਉਹ ਦੁੱਖ ਸਹਿਣਾ ਤੁਹਾਨੂੰ ਦੁੱਖ ਨਹੀਂ ਭੁੱਲਦੇ ਹੁੰਦੇ। ਮੈਂ ਇਹ ਨਹੀਂ ਕਹਿੰਦੀ ਵੀ ਕਦੇ ਕਿਸੇ ਜਿਹੜੀ ਮਾਂ ਦਾ ਪੁੱਤ ਤੁਰ ਗਿਆ ਉਹ ਤਾਂ ਉਸੇ ਮਾਂ ਨੂੰ ਬਿਆਨ ਕਰ ਸਕਦੀ ਆ, ਦੂਜਿਆਂ ਦਾ ਹਾ ਹਾ ਹੀ ਹੀ ਗੱਲ ਹੁੰਦੀ ਜਾਂ ਅਗਲਾ ਇਹੀ ਦਿਲਾਸਾ ਹੁੰਦਾ, ਕੋਈ ਨਾ ਭਾਈ ਤੇਰੇ ਨਾਲ ਕਿਹੜਾ ਨਵੀਂ ਹੋਈ ਆ, ਹੈ ਕਿ ਨਹੀਂ? ਪਰ ਜਿਹੜੀ ਨਾਮ ਦੀ ਸ਼ਕਤੀ ਆ ਇਹ ਤੁਹਾਨੂੰ ਜੀਣ ਜੋਗਾ ਰੱਖ ਸਕਦੀ ਆ। ਮੈਂ ਇਹੀ ਅਰਦਾਸ ਬੇਨਤੀ ਕਰਦੀ ਆ ਮੇਰੀਆਂ ਭੈਣਾਂ ਨੂੰ, ਇਹ ਤੁਹਾਨੂੰ ਦੁਨੀਆ ਦੇ ਵਿੱਚ ਜਿਉਣਾ ਸਿਖਾਉਣ ਲਈ ਬਹੁਤ ਸਾਥ ਦੇਊਗੀ। ਨਹੀਂ ਤਾਂ ਜੇ ਤੁਸੀਂ ਇੱਕ ਵਾਰ ਦੇਖੋ, ਸਵਾਸ ਉਨੇ ਹੀ ਲੈਣੇ ਨੇ ਜਿੰਨੇ ਮਾਲਕ ਨੇ ਦੇ ਦਿੱਤੇ। ਐਡੇ ਐਡੇ ਭਿਆਨਕ ਰੋਗ ਲੱਗ ਜਾਂਦੇ ਨੇ, ਕਿਉਂ ਇੱਥੋਂ ਹਾਰਟ ਦੀ ਬਿਮਾਰੀ ਮੈਂ ਗਰੰਟੀ ਨਾਲ ਕਹਿਣੀ ਆ ਮਾਂ ਨੂੰ ਹੋਣੀ ਨਿਸ਼ਚਿਤ ਆ।
ਕਿਉਂ ਐ ਨਿਸ਼ਚਿਤ ਆ, ਪੁੱਤ ਦੀ ਮੌਤ ਦਾ ਸਿੱਧਾ ਅਸਰ ਹਾਰਟ ਦੇ ਉੱਤੇ ਪੈਂਦਾ, ਕਿਉਂ ਮਾਂ ਦੇ ਨਾਲ ਕਨੈਕਸ਼ਨ ਜੁੜਿਆ ਹੁੰਦਾ ਪੁੱਤ ਦਾ। ਖੂਨ ਖੂਨ ਦੀ ਇੱਕ ਇੱਕ ਬੂੰਦ ਦੇ ਨਾਲ ਮਾਂ ਦੀ ਨਾਲ ਧੀ ਪੁੱਤ ਔਲਾਦ ਮਾਂ ਦੀ ਖੂਨ ਦੀ ਬੂੰਦ ਨਾਲ ਬਣੇ ਹੁੰਦੇ ਨੇ। ਜਦੋਂ ਕੁਛ ਇਹੋ ਜਿਹਾ ਹੁੰਦਾ ਨਾ, ਮਾਂ ਦੀ ਜਿਹੜੀ ਆਹ ਚੀਜ਼ ਆ, ਇਹ ਹਾਰਟ ਖਤਮ ਹੋ ਜਾਂਦਾ। ਤੁਸੀਂ ਹੁਣ ਸਵਾਸ ਹੁਣ ਨਹੀਂ ਲੈਣੇ ਨੇ, ਗੱਲ ਉੱਥੇ ਹੀ ਆਉਂਦੀ ਆ। ਰੋਗ ਲੱਗ ਗਿਆ, ਡਾਕਟਰਾਂ 'ਚ ਦਵਾਈਆਂ ਲੈਣ ਚਲੇ ਗਏ, ਟੁੱਟ ਗਏ, ਪਰ ਤੁਹਾਨੂੰ ਅੰਦਰੋਂ ਜਿਹੜੀ ਹਰ ਟਾਈਮ ਤੁਸੀਂ ਕੁਛ ਕਿਸੇ ਪਰਸੈਂਟ ਤੱਕ ਦੁਨੀਆ 'ਚ ਜਿਉਣ ਦਾ ਇੱਕੋ ਹੀ ਇੱਕ ਹੀਲਾ, ਅੰਦਰ ਪਿਆਂ ਨੂੰ ਕਿਸੇ ਨੇ ਭੈਣ ਮੇਰੀ ਇਹ ਬੁਲਾਉਣਾ ਨਹੀਂ, ਰਿਸ਼ਤੇਦਾਰ ਵੀ ਮੁੱਖ ਮੋੜ ਜਾਂਦੇ ਨੇ ਵੀ ਇਹ ਤਾਂ ਰੋਂਦੀਆਂ ਹੀ ਰਹਿੰਦੀਆਂ ਨੇ, ਭੈਣ ਭਰਾ ਸਭ ਸਾਥ ਛੱਡ ਜਾਂਦੇ ਨੇ ਰੋਂਦੇ ਬੰਦੇ ਦਾ, ਹੈ ਕਿ ਨਹੀਂ? ਅਗਲਾ ਕਹਿੰਦਾ ਇਹਨਾਂ ਨੂੰ ਤਾਂ ਕੰਮ ਹੀ ਆ ਜੀ, ਇਹਨਾਂ ਨਾਲ ਕਿਹੜਾ ਤੁਹਾਡੇ ਕੋਲ ਅਗਲਾ ਹਾਂ ਦਾ ਨਾਰਾ ਬਿੰਦਕ ਮਾਰੂਗਾ, ਹਾਂ ਭਾਈ ਬਹੁਤ ਮਾੜਾ ਬਹੁਤ, ਪਰ ਤੁਸੀਂ ਇੱਕ ਚੀਜ਼ ਦੇਖ ਲਿਓ, ਦਰੋਂ ਬਾਹਰ ਹੁੰਦੀਆਂ ਹੀ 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 ਹਾ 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 ਹੈ, ਅੰਦਰ ਵੜਦੀਆਂ ਮੂੰਹ ਕੁਛ ਹੋਰ, ਬਾਹਰ ਨਿਕਲ ਕੇ ਕੁਛ ਹੋਰ। ਜਦੋਂ ਅੰਦਰ ਨੂੰ ਆਉਂਦੀਆਂ ਨੇ ਬਾਹਰੋਂ ਸੜਕ 'ਤੇ ਦੇਖਿਆ ਕਰੋ, ਇੱਕ ਚੀਜ਼ ਅਸੀਂ ਦੇਖੀ ਸੀ ਕੈਮਰੇ ਵਿੱਚ ਦੀ, ਬਾਹਰੋਂ ਹੱਸਦੀਆਂ ਨੇ ਆਉਣਾ ਹੀ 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 ਕਰਦੀਆਂ ਸੀ, ਸਾਡੇ ਕੈਮਰੇ ਔਨ ਕੀਤੇ ਹੁੰਦੇ ਸੀ। ਤੇ ਪਰ ਦੁੱਖ ਵਾਲੇ ਨੂੰ ਦੁੱਖ ਹੁੰਦਾ, ਦੂਜੇ ਨੂੰ ਕੋਈ ਦੁੱਖ ਨਹੀਂ ਹੁੰਦਾ। ਜਿਸ ਤਨ ਲੱਗੇ ਸੋਈ ਜਾਣੇ। ਨਾਮ ਜਪੋ ਭੈਣੋ, ਕਿਸੇ ਨੇ ਪੁੱਛਣਾ ਨਹੀਂ ਇੱਥੇ, ਕੋਈ ਨਹੀਂ ਪੁੱਛਦਾ ਹੈਗਾ। ਹਰੇਕ ਧੀ ਪੁੱਤ ਵੀ ਸਾਥ ਛੱਡ ਦਿੰਦੇ ਨੇ ਰੋਂਦੇ ਦਾ, ਉਹ ਵੀ ਲਵੇ ਨਹੀਂ ਲੱਗਦੇ ਹੈਗੇ। ਪਤੀ ਵੀ ਸਾਥ ਛੱਡ ਦਿੰਦਾ, ਉਹ ਵੀ ਨਹੀਂ ਲਵੇ ਲੱਗਦਾ ਵੀ ਤੇਰੇ ਤਾਂ ਕੰਮ ਹੀ ਆ, ਤੇਰੇ ਨਾਲ ਤੇਰਾ ਪੁੱਤ ਕਿਹੜਾ ਨਵਾਂ ਗਿਆ ਵਾ, ਹੈ ਕਿ ਨਹੀਂ? ਕਈ ਪਿਓ ਹੁੰਦੇ ਨੇ ਜਿਹੜੇ ਮਤਲਬ ਮਾਂ ਦਾ ਦੁੱਖ ਸਮਝਦੇ ਨੇ ਜਾਂ ਆਪ ਦਾ, ਕਈ ਇਹ ਕਹਿਣ ਵਾਲੇ ਵੀ ਹੁੰਦੇ ਨੇ। ਆਪਾਂ ਸਾਰੇ ਮਾਂ ਬਾਪਾਂ ਦੀ ਇੱਕੋ ਜਿਹੀ ਗੱਲ ਨਹੀਂ ਕਰਦੇ ਹੈਗੇ, ਕਈ ਮਾਵਾਂ ਮਜ਼ਬੂਤ ਹੁੰਦੀਆਂ ਨੇ, ਪਿਓ ਕਮਜ਼ੋਰ ਹੁੰਦੇ ਨੇ, ਹੈ ਕਿ ਨਹੀਂ? ਤੇ ਮੈਂ ਤਾਂ ਇਹੀ ਕਹਿੰਦੀ ਆ, ਤੁਹਾਨੂੰ ਸ਼ਕਤੀ ਦੇਣ ਵਾਲਾ ਨਾਮ ਆ, ਤੁਹਾਨੂੰ ਕਿਸੇ ਨੇ ਸ਼ਕਤੀ ਨਹੀਂ ਦੇਣੀ। ਗਏ ਹੋਏ ਨੇ ਤਾਂ ਕਿ ਆਪਾਂ ਨੂੰ ਕਹਿਣਾ ਹੀ ਹੈ ਨਹੀਂ ਗਾ ਵੀ ਮੈਂ ਮਾਂ ਮੈਂ ਆ ਗਿਆ, ਹੈ ਕਿ ਨਹੀਂ? ਪਰ ਇੱਕ ਗੱਲ ਜ਼ਰੂਰ ਆ, ਅੰਦਰੋਂ ਇੱਕ ਸ਼ਕਤੀ ਜ਼ਰੂਰ ਪੈਦਾ ਹੁੰਦੀ ਹੈ। ਮੈਂ ਦਾਅਵੇ ਨਾਲ ਕਹਿੰਦੀ ਹਾਂ, ਮੈਂ ਹਜ਼ਾਰ ਪਰਸੈਂਟ ਦਾਅਵੇ ਨਾਲ ਕਹਿੰਦੀ ਹਾਂ, ਅੰਦਰੋਂ ਸ਼ਕਤੀ ਪੈਦਾ ਹੁੰਦੀ ਹੈ। ਨਾਮ ਤੁਸੀਂ ਜੇ ਜਪਦੇ ਹੋ, ਜੇ ਪਹਿਲਾਂ ਤੋਂ ਜਪਦੇ ਹੋ ਤਾਂ ਉਹ ਤਾਂ ਬਾਹਲਾ ਹੀ ਵਧੀਆ, ਅਗਰ ਉਸ ਟਾਈਮ ਤਾਂ ਤੁਹਾਡੇ ਜਪਿਆ ਨਹੀਂ ਜਾਣਾ ਫਿਰ, ਕਿਉਂ ਜੇ ਪਹਿਲਾਂ ਜਿਹੜਾ ਵਿਛੋੜਾ ਹੁੰਦਾ ਨਾ, ਸਭ ਤੋਂ ਝੱਲਣਾ ਇਹ ਔਖਾ ਹੁੰਦਾ। ਇਹ ਜਿਹੜਾ ਬੰਦਾ ਨਾਮ ਜਪਦਾ, ਦੇਖੋ ਬਾਅਦ ਵਿੱਚ ਵੀ ਉਹੀ ਜਪ ਸਕਦਾ, ਜਿਹਨੇ ਪਹਿਲਾਂ ਨਹੀਂ ਜਪਿਆ ਉਹ ਫਿਰ ਕਦੇ ਨਹੀਂ ਨਾਮ ਜਪ ਸਕਦਾ। ਤੇ ਉਹਨੂੰ ਜਦੋਂ ਕਿਸੇ ਕੋਈ ਉਹਦਾ ਖਰਾ ਪਿਆਰਾ ਵਿਛੜਦਾ ਨਾ, ਪਤਾ ਉਹਦੇ ਇੱਕ ਦਿਮਾਗ 'ਚ ਕੀ ਆਉਂਦਾ ਵੀ ਅੱਜ ਤੋਂ ਬਾਅਦ ਆਪਾਂ ਨੇ ਬਹੁਤ ਅਰਦਾਸਾਂ ਬੇਨਤੀਆਂ ਕੀਤੀਆਂ ਨੇ, ਹੁਣ ਕਦੇ ਪਾਠ ਨਹੀਂ ਕਰਨਾ ਹੈਗਾ, ਬਸ ਮੇਰੇ ਕੋਲ ਕੋਈ ਪਾਠ ਦਾ ਨਾਂ ਨਾ ਲਿਓ, ਬਸ ਹੁਣ ਮੈਂ ਕਰ, ਉਹਦੇ ਆਪ ਦੇ ਦਿਮਾਗ 'ਚ ਇੱਕ ਗੱਲ ਬੈਠ ਜਾਂਦੀ ਵੀ ਹੁਣ ਮੈਂ ਕਦੇ ਪਾਠ ਨਹੀਂ ਕਰਨਾ, ਮੇਰਾ ਇੰਨੀਆਂ ਅਰਦਾਸਾਂ ਬੇਨਤੀਆਂ ਕਰਨ ਨਾਲ ਵੀ ਮੇਰਾ ਜਿਹੜਾ ਪਿਆਰਾ ਸੀ ਮੇਰੇ ਤੋਂ ਵਿਛੜ ਗਿਆ। ਪਰ ਫਿਰ ਕੀ ਹੁੰਦਾ, ਦੂਏ ਤੀਏ ਦਿਨ ਇੱਕ ਰਸਮ ਆ, ਸਿੱਖ ਭਰਾ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਕਰਾਉਂਦੇ ਨੇ, ਹਿੰਦੂ ਭਰਾ ਆਪਦਾ ਗਰੁੜ ਪੁਰਾਣ ਕਹਿੰਦੇ ਨੇ ਉਹਨੂੰ, ਉਹ ਪ੍ਰਕਾਸ਼ ਕਰਾਉਂਦੇ ਨੇ। ਅਤੇ ਇਸ ਤਰ੍ਹਾਂ ਬਾਈਬਲ ਲਾ ਲਓ, ਕੁਰਾਨ ਸ਼ਰੀਫ ਲਾ ਲਓ, ਇਸ ਤਰ੍ਹਾਂ ਸਾਰੇ ਧਰਮਾਂ ਦੇ ਵਿੱਚ ਪ੍ਰਕਾਸ਼ ਹੁੰਦਾ। ਅਤੇ ਫਿਰ ਜਿਹੜਾ ਨਾਮ ਜਪਣ ਵਾਲਾ ਹੁੰਦਾ, ਉਹ ਸੋਚਦਾ ਵੀ ਪਹਿਲਾਂ ਵੀ ਮੇਰੀ ਕੋਈ ਅਰਦਾਸ ਬੇਨਤੀ ਨਹੀਂ ਹੋਈ ਪੂਰੀ, ਕੁਛ ਨਹੀਂ ਮੈਨੂੰ ਮਿਲਿਆ, ਅਤੇ ਹੁਣ ਫਿਰ ਗੁਰੂ ਗ੍ਰੰਥ ਸਾਹਿਬ ਜੀ ਘਰੇ ਲਿਆਂਦਾ ਜਾਂ ਕੋਈ ਵੀ ਪਵਿੱਤਰ ਦੇਹ ਘਰੇ ਆਈ ਆ, ਤਾਂ ਫਿਰ ਉਹ ਐਟੋਮੈਟਿਕ ਸੋਚਦਾ ਵੀ ਫਿਰ ਇਹਦਾ ਮਤਲਬ ਸਾਡਾ ਕਲਿਆਣ ਹੀ ਨਹੀਂ ਇਹਦੇ ਬਿਨਾਂ ਹੈਗਾ, ਸਾਡਾ ਇਹਦੇ ਬਿਨਾਂ ਹੀਲਾ ਹੀ ਨਹੀਂ ਕੋਈ ਹੈਗਾ, ਇਹ ਇਹੀ ਇੱਕ ਸਾਡਾ ਸਹਾਰਾ ਵਾ। ਬਸ ਇੱਕ ਨਾਮ ਸਹਾਰਾ ਰਹਿ ਜਾਂਦਾ ਉਸ ਇਨਸਾਨ ਦਾ, ਜਿਉਣ ਦਾ ਸਹਾਰਾ।